The information ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਦੋਸਤੋ। ਅੱਜ ਫਾਜ਼ਿਲਕਾ ਸਵੇਰੇ ਤੜਕਸਾਰ ਹੀ ਬਾਬਾ ਰਾਮਦੇਵ ਗੁਰਦੁਆਰਾ ਸਾਹਿਬ 'ਚ ਜ਼ਬਰਦਸਤ ਹੰਗਾਮਾ ਹੋ ਗਿਆ, ਜਦੋਂ ਕੁਝ ਬਾਹਰੀ ਲੋਕਾਂ ਨੇ ਆ ਕੇ ਇੱਥੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਤਾ। ਇਸ ਹਮਲੇ 'ਚ ਕੁੱਲ ਚਾਰ ਲੋਕ ਘਾਇਲ ਹੋਏ ਨੇ, ਜਿਨ੍ਹਾਂ ਚੋਂ ਇੱਕ ਵਿਅਕਤੀ ਨੂੰ ਗੰਭੀਰ ਸੱਟਾਂ ਵੱਜੀਆਂ ਨੇ ਤੇ ਉਸ ਨੂੰ ਫਾਜ਼ਿਲਕਾ ਦੇ ਸਿਵਲ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ ਹੈ। ਇਸ ਮਾਮਲੇ ਦੀ ਜਾਣਕਾਰੀ ਸਥਾਨੀय ਪੁਲਿਸ ਨੂੰ ਦਿੱਤੀ ਗਈ ਤੇ ਮੌਕੇ ਤੇ ਪੁਲਿਸ ਪਹੁੰਚ ਗਈ ਹੈ, ਤਫਤੀਸ਼ ਕੀਤੀ ਜਾ ਰਹੀ ਹੈ।
ਨਹੀਂ ਜੀ, ਗੁਰੂ ਘਰ ਨੂੰ ਕਬਜ਼ਾ ਨਹੀਂ ਕਰਨਾ ਜੀ, ਬਸ ਸਾਨੂੰ ਇਹ ਪ੍ਰਧਾਨਗੀਆਂ ਦੋ ਸਾਨੂੰ ਤੇ ਦੋ ਬਸ ਇਹੀ ਗੱਲਾਂ ਕਰਦੇ ਕੁਛ ਲੱਗੇ ਜਿਵੇਂ ਸਤਪਾਲ ਸਿੰਘ ਜੀ ਹੈ ਜੀ, ਜਗਜੀਤ ਸਾਗਰ ਆ ਜੀ, ਠੀਕ ਹੈ ਜੀ। ਜੀ ਅਸੀਂ ਅੰਦਰ ਬੈਠੇ ਆ ਜੀ, ਬਸ ਗੱਲ ਇਹ ਹੋਈ ਹੈ ਜੀ, ਗੁਰੂ ਘਰ ਦਾ ਜੀ ਜੇ 2 ਤਰੀਕ ਨੂੰ ਨਗਰ ਕੀਰਤਨ ਰੱਖਿਆ ਗਿਆ ਜੀ, ਗੁਰਪੁਰਬ ਗੁਰੂ ਘਰ ਦੇ ਆ ਰਹੇ ਦਿਹਾੜੇ ਆ ਰਹੇ, ਮਹਾਰਾਜ ਦਾ ਪ੍ਰਕਾਸ਼ ਪੁਰਬ ਆ ਰਿਹਾ ਜੀ, ਉਸ ਸੰਬੰਧ ਤੇ ਗੱਲ ਚੱਲ ਰਹੀ ਸੀ ਜੀ। ਕੋਈ ਸਾਡੀ ਕੋਈ ਟਾਂਗ ਤੇ ਸਭਾ ਜੀ ਬਾਹਰੋਂ ਕੋਈ ਉਹ ਵੀ ਆਏ ਹੋਏ ਸੀ, ਉਹ ਸਾਨੂੰ ਇਹ ਗੱਲ ਕਰਨ ਵਾਸਤੇ ਆਏ ਸੀ ਵੀ ਤੁਸੀਂ ਗੁਰੂ ਘਰ ਦਾ ਦਿਹਾੜਾ ਮਨਾਉਣਾ, ਉਹ ਇੱਕ ਦਿਨ ਪਹਿਲਾਂ ਮਨਾ ਲਓ। ਅਸੀਂ ਕਿਹਾ ਚਲੋ ਇੱਕ ਦਿਨ ਪਹਿਲਾਂ ਮਨਾ ਲਾਂਗੇ ਜੀ, ਜਿਵੇਂ ਤੁਸੀਂ ਕਹੋ ਉਵੇਂ ਹੋ ਜਾਏਗਾ ਜੀ। ਤੇ ਵਿੱਚ ਕੁਝ ਸ਼ਰਾਰਤੀ ਅਸਲ ਲੋਕਲ ਸੀ ਜਿਹੜੇ ਆ ਕੇ ਕੁਝ ਖੱਪ ਮਾਰਨ ਲੱਗੇ, ਉਹਦੇ ਨਾਲ ਸਾਡਾ ਬਾਹਰ ਆ ਕੇ ਹੰਗਾਮਾ ਹੋਇਆ।
ਅੱਜ ਦੀ ਜਿਹੜੀ ਵਾਰਦਾਤ ਹੋਈ ਹੈ, ਕਿੰਨੇ ਲੋਕ ਸੀਗੇ ਉਹ?
ਅੱਜ ਦੀ ਵਾਰ ਦੇ ਘੱਟੋ ਘੱਟ 25-30 ਬੰਦੇ ਸੀ ਜੀ ਅਣਪਛਾਤੇ ਜੀ।
ਇਹ ਅਚਾਨਕ ਹੀ ਆ ਗਏ ਸੀ?
ਅਚਾਨਕ ਜੀ।
ਕਿੱਥੋਂ ਦੇ ਹੈਗੇ ਸੀ, ਕੋਈ ਉਹਨਾਂ ਦਾ ਕੋਈ ਪਤਾ?
ਲੋਕਲ ਫਾਜ਼ਿਲਕਾ ਦੇ, ਕੈਲਾਸ਼ ਨਗਰ ਦੇ।
ਅੱਛਾ ਜੀ।
ਕਾਰ ਹੋਇਆ ਕੋਈ।
ਅੱਛਾ ਜੀ।
ਜਦੋਂ ਸਾਨੂੰ ਪਤਾ ਲੱਗਾ ਅਸੀਂ ਮੌਕੇ ਤੇ ਪਹੁੰਚੇ ਹਾਂ, ਜੋ ਵੀ ਬਣਦੀ ਕਾਰਵਾਈ ਤਫਤੀਸ਼ ਕੀਤੀ ਜਾਊਗੀ ਇਹਨਾਂ ਦੀ।
ਕਿੰਨੇ ਬੰਦੇ ਜ਼ਖਮੀ ਹੋਏ ਨੇ ਜੀ ਇਹਦੇ?
ਇਹਨਾਂ ਦੇ ਦੱਸਣ ਮੁਤਾਬਿਕ ਤਿੰਨ ਬੰਦੇ ਜ਼ਖਮੀ ਆ।
ਅੱਛਾ ਜੀ।
ਤੇ ਇੱਕ ਬੰਦਾ ਹਸਪੀਟਲ ਦਾਖਲ ਆ। ਤੇ ਉਹਦੇ
ਵਿਵਾਦ ਦਾ ਕਾਰਨ ਸਾਹਮਣੇ ਆਇਆ, ਕੀ ਕਾਰਨ?
ਵਿਵਾਦ ਤਾਂ ਵੇਖੋ, ਮੈਂ ਜੇ ਇਹਨਾਂ ਕੋਲ ਆਇਆ ਵਾਂ, ਪਹੁੰਚਿਆ ਵਾਂ, ਜੋ ਇਹ ਬਿਆਨ ਦੱਸਣਗੇ ਇਹਨਾਂ ਦਾ ਮੈਨੂੰ ਪਤਾ ਲੱਗੂਗਾ ਵੀ ਕੀ ਚੱਕਰ ਕੀ ਸੀ, ਅਸਲੀ ਰੀਜਨ ਕੀ ਇਹਨਾਂ ਦਾ।
ਮੁੱਢਲੀ ਜਾਣਕਾਰੀ ਕੀ ਦਿੱਤੀ ਗਈ ਹੈ ਤੁਹਾਨੂੰ?
ਮੁੱਢਲੀ ਜਾਣਕਾਰੀ ਇਹਨਾਂ ਨੇ ਦੱਸਿਆ ਵੀ ਸ਼ਰਾਰਤੀ ਅਨਸਰ ਆਏ ਆ ਕੋਈ, ਆ ਕੇ ਉਹਨਾਂ ਗੁਰੂ ਘਰ ਦਖਲਅੰਦਾਜ਼ੀ ਦਿੱਤੀ ਆ ਤੇ ਕੋਈ ਇਹਨਾਂ ਦੇ ਸੇਵਾ ਕਰ ਰਹੇ ਤੇ ਉਹਨਾਂ ਨੇ ਅਟੈਕ ਕੀਤਾ ਕੋਈ।
ਜੀ।
ਕਿਸੇ ਦੀ ਪਛਾਣ?
ਨਹੀਂ, ਵੇਖੋ, ਮੈਨੂੰ ਅਜੇ ਤੱਕ ਫਿਲਹਾਲ ਨਹੀਂ ਪਤਾ ਕੋਈ, ਮੈਂ ਮੌਕੇ ਤੋਂ ਇਹਨਾਂ ਨੂੰ ਸੰਤਾਪ ਸੀ, ਉਹਨਾਂ ਦੇ ਹੱਥੋਂ ਪਾਈ ਹੋਈ ਇਹਨਾਂ ਨਾਲ।
ਇਹਨਾਂ ਦੇ ਦੱਸਣ ਮੁਤਾਬਕ?
ਕੋਈ ਤੇਜ਼ਧਾਰ ਹਥਿਆਰ ਵੀ ਹੈਗੇ ਸੀ ਉਹਨਾਂ ਕੋਲ?
ਨਹੀਂ, ਮੈਂ ਦੇਖੇ ਨਹੀਂ, ਵੇਖੋ, ਮੈਂ ਗਲਤ ਬਿਆਨ ਨਹੀਂ ਦੇ ਰਿਹਾ ਤੁਹਾਨੂੰ। ਮੈਂ ਨਾ ਕੋਈ ਹਥਿਆਰ ਦੇਖਿਆ, ਮੈਂ ਜੇ ਹੁਣੇ ਇਹਨਾਂ ਕੋਲੇ।
ਸੀਸੀਟੀਵੀ ਫੁਟੇਜ ਆਈ ਸਾਹਮਣੇ?
ਨਹੀਂ, ਮੈਨੂੰ ਅਜੇ ਪ੍ਰੋਵਾਈਡ ਨਹੀਂ ਕਰਾਈ ਇਹਨਾਂ ਨੇ।
ਕੋਈ ਵੀਡੀਓ ਵਗੈਰਾ ਕਹਿੰਦੇ ਸੀ ਸਾਡੇ ਕੋਲ ਹੈਗੀ।
ਕਿੰਨੇ ਲੋਕ ਦੱਸ ਰਹੇ ਨੇ ਕਿ ਜਿਹੜੇ ਅੰਦਰ ਦਾਖਲ ਹੋਏ?
ਇਹ ਕਹਿੰਦੇ ਵੀ ਪੰਜ ਛੇ।
ਨਹੀਂ, 15-20 ਜਣੇ ਸੀ ਜੀ।
ਸੋ ਜਿੰਨੇ ਵੀ ਲੋਕ ਹੋਣਗੇ ਪਤਾ ਕਰ ਰਹੇ ਨੇ ਆਪਾਂ।
ਠੀਕ ਹੈ ਜੀ।
ਕਿਸੇ ਦੀ ਹਾਲਾਤ ਕਿਵੇਂ ਨੇ ਜਿਨ੍ਹਾਂ ਨੂੰ ਸੱਟਾਂ?
ਹਾਲਾਤ ਸ਼ਾਂਤਮਈ ਆ। ਹੁਣ ਮੈਂ ਇਹਨਾਂ ਕੋਲੇ ਪਹੁੰਚਿਆ ਵਾਂ, ਜੋ ਵੀ ਕਾਰਵਾਈ ਹੋਊਗੀ ਅਮਲ 'ਚ ਲੈ ਕੇ ਤੁਹਾਨੂੰ ਦੱਸ ਦਿੱਤਾ ਜਾਊਗਾ। ਜੋ ਵੀ ਕਾਰਵਾਈ ਬਣਦੀ ਉਵੇਂ ਜੇ ਇਹਨਾਂ ਦੇ ਬਿਆਨ ਲਿਖ ਕੇ ਜੇ ਸੱਟ ਲੱਗੀ ਗਏ ਤੇ ਜੋ ਵੀ ਲੱਗੀ ਆ ਉਹ ਤੇ ਪਰਚਾ ਦਰਜ ਕੀਤਾ ਜਾਊਗਾ।
ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਦੀ ਸਰ ਦੱਸ ਰਹੇ ਨੇ?
8:40 ਦੀ।
ਨਹੀਂ, ਹਰ ਰੋਜ਼ ਮੱਥਾ ਟੇਕਣ ਆਈਦਾ ਹੈ। ਬਸ ਆਏ ਨੇ 10-12 ਬੰਦੇ ਤੇ ਉਹ ਆਏ ਨਹੀਂ 3-4 ਸਾਲਾਂ ਦੇ ਗੁਰਦੁਆਰੇ, ਅੱਜ ਆਏ ਨੇ, ਆ ਕੇ ਗੁੰਡਾਗਰਦੀ ਕਰਨ ਲੱਗੇ, ਆ ਕੇ ਕਾਪੇ ਮਾਰਾ ਜੀ। ਤਿੰਨ ਚਾਰ ਬੇਲੀਆਂ ਮੇਰੇ ਮਾਰੇ, ਮੇਰੇ ਜ਼ਿਆਦਾ ਵੱਜੇ ਨੇ।
ਬਸ ਆਹ ਕੰਮ ਕੀਤਾ ਜੀ ਉਹਨਾਂ ਨੇ।
ਕਿੰਨੇ ਲੋਕ ਸੀਗੇ ਜੀ?
ਘੱਟੋ 15 ਜਣੇ ਖੜੇ ਗਏ ਜੀ।
ਕੀ ਮਸਲਾ ਕੀ ਸੀਗਾ, ਕਿਸ ਗੱਲ ਦਾ?
ਮਸਲਾ ਗੁਰਦੁਆਰੇ ਦਾ ਆਪਾਂ ਰੱਖਿਆ ਜੀ, ਸ਼ੁੱਕਰਵਾਰ ਦਾ ਨਗਰ ਕੀਰਤਨ ਰੱਖਿਆ ਜੀ ਤੇ ਐਤਵਾਰ ਦਾ ਰੱਖਿਆ ਆਪਾਂ ਗੁਰਪੁਰਬ ਬਾਬਾ ਨਾਮਦੇਵ ਦਾ ਜੀ। ਇਹ ਕਹਿੰਦੇ ਡੇਟ ਚੇਂਜ ਕਰੋ। ਚਲੋ ਡੇਟ ਦੀ ਤਾਂ ਗੱਲ ਹੋਈ ਨਹੀਂ, ਪਹਿਲਾਂ ਹੀ ਆਂਦੇ ਨਾਲ ਅਸੀਂ ਉਹ ਕਰਨਾ, ਇਹ ਕਰਨਾ, ਆ ਕੇ ਬਸ ਸਿੱਧਾ ਹਮਲਾ ਕਰਤਾ ਉਹਨਾਂ ਨੇ ਆਂਦੇ ਨਾਲ ਹੀ।
ਤੁਸੀਂ ਕਿੱਥੇ ਸੀ ਉਦੋਂ?
ਮੈਂ ਗੁਰਦੁਆਰੇ ਸੀ ਜੀ।
ਅੰਦਰ ਗੇਟ ਤੋਂ ਅੰਦਰ ਸੀਗੇ ਤੁਸੀਂ?
ਹਾਂਜੀ, ਗੇਟ ਦੇ ਅੰਦਰ ਸੀ।
ਉਸ ਟਾਈਮ ਗੁਰਦੁਆਰਾ ਸਾਹਿਬ 'ਚ ਕੀ ਹੋ ਰਿਹਾ ਸੀ?
ਕੋਈ ਨਹੀਂ, ਬਸ ਬੈਠੇ ਸੀ, 15 ਪਾਠ ਹੋ ਰਿਹਾ ਸੀ ਜੀ। ਪਾਠ ਹੋਣ ਤੋਂ ਬਾਅਦ ਬੰਦਾ 15 ਬੰਦੇ ਬੈਠੇ ਨੇ ਉੱਥੇ ਆ ਕੇ, ਅਸੀਂ ਵੀ ਬੈਠੇ ਰਹੇ ਨਾਲ। ਬਸ ਉਹਨਾਂ ਨੇ ਆ ਕੇ ਆਂਦੇ ਨਾਲ ਕਾਪੇ ਛੱਡ।
ਕੋਈ ਸੀਸੀਟੀਵੀ ਵੀ ਹੈਗੀ ਆ?
ਹਾਂਜੀ, ਸੀਸੀ ਹੈ ਸਾਡੇ ਗੁਰਦੁਆਰੇ, ਸਭ ਕੁਝ ਹੈ।
ਅੱਛਾ।
ਹਾਂਜੀ, ਇਹਨਾਂ ਦੀ ਦਰਖਾਸਤ ਵੀ ਪਹਿਲਾਂ 15-20 ਦਿਨ ਪਹਿਲਾਂ ਵੀ ਦਿੱਤੀ ਹੈ, ਸਿਟੀ SHO ਨੂੰ ਪਹੁੰਚੀ ਹੋਈ ਜੀ। ਉਹੀ ਬੰਦੇ ਆ ਕੇ ਇਹਨਾਂ ਨੇ ਕੰਮ ਕੀਤਾ ਜੀ।
ਲੋਕਲ ਹੀ ਸੀਗੇ?
ਹਾਂ, ਲੋਕਲ ਫਾਜ਼ਿਲਕਾ ਦੇ।
ਅੱਛਾ, ਮਸਲਾ ਮਤਲਬ
ਇੱਕ ਬਾਹਰੋਂ ਆਇਆ ਬੰਦਾ ਜੀ, ਇੱਕ ਸ਼ਾਹਕੋਟ ਦਾ, ਇੱਕ ਹੈਗਾ ਜੀ ਆਪਣੇ ਆਇਆ ਸੰਗਰੂਰ ਤੋਂ।
ਅੱਛਾ।
ਹਾਂਜੀ।
ਮਸਲਾ ਸਿਰਫ ਨਗਰ ਕੀਰਤਨ ਨੂੰ ਲੈ ਕੇ?
ਨਗਰ ਕੀਰਤਨ ਦਾ ਮਸਲਾ ਜੀ।
ਅੱਛਾ, ਡੇਟ ਨੂੰ ਲੈ ਕੇ ਸੀ?
ਹਾਂਜੀ, ਡੇਟ ਨੂੰ ਲੈ ਕੇ। ਜਿਸ ਦਿਨ ਬਾਬੇ ਦੀ ਡੇਟ ਐਤਵਾਰ ਦੀ ਬਣਦੀ ਹੈ ਜੀ, ਅਸੀਂ ਐਤਵਾਰ, ਉਹ ਕਹਿੰਦੇ ਡੇਟ ਚੇਂਜ ਕਰੋ, ਅਸੀਂ ਐਤਵਾਰ ਡੇਟ ਕਿਉਂ ਚੇਂਜ ਕਰੀਏ? ਜੋ ਲਿਖਿਆ ਇਤਿਹਾਸ ਵਿੱਚ ਉਸ ਹਿਸਾਬ ਨਾਲ ਹੀ ਚੱਲਣਾ ਹੈ।
ਠੀਕ, ਹੁਣ ਤੁਸੀਂ